ਭਾਈ ਦਹਿਸ਼ਤ ਇੰਨੀ ਹੋ ਗਈ ਨਾ, ਜਿਹੜੇ ਅੱਜਕੱਲ੍ਹ ਦੀ ਪੰਜੀਰੀ ਜੰਮਦੀ ਪਈ ਨਾ, ਉਹ ਬਸ ਲੜਾਈਆਂ ਦੇ ਅੰਤਰ ਤੇ ਆ ਬਸ। ਉਹਨਾਂ ਬਸ ਸਿਰ ਪਾਟੇ ਸੀ ਪੂਰੇ, ਇੱਥੋਂ ਖੂਨ ਕਿਸੇ ਕਿੱਥੋਂ ਖੂਨ, ਕਿਸੇ ਕਿੱਥੋਂ ਖੂਨ ਆ ਰਿਹਾ ਭਾਈ।
ਇੱਥੇ ਪੁਲਿਸ ਆਂਦੀ, ਉਹ ਵੀ ਕਮਿਸ਼ਨ ਹੀ ਖਾ ਕੇ ਚਲ ਜਾਂਦੀ ਹੈ। ਜਦੋਂ ਦੀ ਇਹ ਭੋਲੇ ਦੀ ਸਰਕਾਰ ਆਈ ਹੈ ਨਾ, ਉਹਦੇ ਤੇ ਸਾਰਾ ਇੱਥੇ ਗੰਦ ਪੈ ਗਿਆ।
ਇੱਥੇ ਕਿਸੇ ਦਾ ਕੋਈ ਉਹ ਨਹੀਂ ਹੈ, ਕਦੀ ਪੁਲਿਸ ਨਹੀਂ ਆਉਂਦੀ, ਕਦੀ ਕੁਛ ਨਹੀਂ ਹੁੰਦਾ। ਲੜਾਈ ਹੁੰਦੀ ਟਾਈਮ ਤੋਂ ਪਹਿਲਾਂ ਪੁਲਿਸ ਆਉਂਦੀ ਨਹੀਂ ਇੱਥੇ।
ਮੂੰਹ 'ਚ ਪੂਰਾ ਖੂਨ ਆ ਰਿਹਾ ਸੀ, ਬੱਚੀ ਬੋਲਣ ਡਰਦੀ ਪਈ ਸੀ, ਪੂਰੀ ਕੰਬਦੀ ਸੀ। ਉਹਦੇ ਫਾਦਰ ਸਾਹਿਬ ਨੂੰ ਕਹਿੰਦੇ ਸੀਗੇ ਕਿ ਪਿੱਛੇ ਬੋਲ, ਉਹਦੀ ਆਵਾਜ਼ ਤੱਕ ਨਿਕਲੀ ਸੀ ਭਾਈ ਮੂੰਹ 'ਚੋਂ, ਇਹੋ ਜਿਹਾ ਹਾਲਾਤ ਸੀ ਬੱਚੀ ਦੇ।
ਜਿੱਥੇ ਗੁਰਦੁਆਰਾ ਧਰਮਸ਼ਾਲਾ ਰਵਿਦਾਸ, ਉੱਥੇ ਲੜਾਈ ਹੋਈ ਹੈ। ਉੱਥੇ ਲੜੇ ਆ, ਉਸ ਤੋਂ ਬਾਅਦ ਇੱਧਰ ਨੂੰ ਆਏ ਆ, ਫਿਰ ਭੱਜਦੇ ਭੱਜਦੇ ਇੱਥੇ ਫਿਰ ਦੁਬਾਰਾ ਹਮਲਾ ਇਹਨਾਂ ਤੇ ਹੋਇਆ। ਫਿਰ ਉਹਨਾਂ ਗੱਡੀ ਬੇਕਾਬੂ ਹੋ ਗਈ, ਫਿਰ ਇੱਥੇ ਜਾ ਕੇ ਉਹਨਾਂ ਵੱਜੀ ਇਹਨਾਂ ਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਵਿਸ਼ਾਲ ਕਪੂਰ। ਗੱਲ ਕੀਤੀ ਜਾਵੇ ਕਿ ਲੁਧਿਆਣਾ ਦੇ ਪੁਨੀਤ ਨਗਰ ਦੀ ਟਿੱਬਾ ਰੋਡ ਤੇ ਪੁਨੀਤ ਨਗਰ ਮੌਜੂਦ ਹੈਗਾ ਤੇ ਉਸ ਤੋਂ ਬਾਅਦ ਅੰਦਰ ਕੋਈ ਲੜਾਈ ਝਗੜਾ ਹੁੰਦਾ। ਲੜਾਈ ਝਗੜੇ ਤੋਂ ਬਾਅਦ ਇੱਕ ਆਟੋ ਦੇ ਵਿੱਚ ਇੱਕ ਪਰਿਵਾਰ ਆ ਰਿਹਾ ਹੁੰਦਾ ਜੋ ਲਗਾਤਾਰ ਇਸ ਖੰਭੇ ਦੇ ਵਿੱਚ ਵੱਜਦਾ ਵਾ। ਤਸਵੀਰਾਂ ਦਿਖਾ ਰਹੇ ਹਾਂ ਕਿ ਉਸ ਆਟੋ ਦਾ ਕੀ ਹਾਲ ਕੀਤਾ ਗਿਆ ਵਾ। ਇੱਥੇ ਇੱਟਾਂ ਉੱਟਾਂ ਬਰਸਾਈਆਂ ਗਈਆਂ ਨੇ ਆਟੋ ਦੇ ਉੱਤੇ। ਆ ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਦੇ ਨਿਸ਼ਾਨ ਨੇ ਤੇ ਉਸ ਤੋਂ ਬਾਅਦ ਸ਼ੀਸ਼ਾ ਜਿਹੜਾ ਪੂਰਾ ਟੁੱਟ ਗਿਆ। ਇੱਕ ਵੀਡੀਓ ਜਿਹੜੀ ਹੈ ਮਿਲਦੀ ਹੈ, ਵੀਡੀਓ ਮਿਲਣ ਤੋਂ ਬਾਅਦ ਇਹ ਖੰਭੇ ਦੇ ਹਾਲਾਤ ਦੇਖ ਸਕਦੇ ਹੋ ਕਿ ਜਦੋਂ ਆਟੋ ਦੇ ਵਿੱਚ ਵੱਜਦਾ ਵਾ ਤੇ ਉਸ ਤੋਂ ਬਾਅਦ ਹਾਲਾਤ ਕੀ ਹੋ ਜਾਂਦੇ ਨੇ। ਬਚਾਓ ਬਚਾਓ ਦੀ ਆਵਾਜ਼ਾਂ ਆਉਂਦੀਆਂ ਜੋ ਸਾਨੂੰ ਦੱਸਦੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਵੇਕ ਹੈ ਜੀ।
ਕੀ ਹੋਇਆ ਮਾਮਲਾ?
ਅਸੀਂ ਤਾਂ ਅੰਦਰ ਬੈਠੇ ਹੋਏ ਸੀਗੇ ਤੇ ਇੱਕਦਮ ਆਵਾਜ਼ ਆਈ ਗੱਡੀ ਦੀ, ਇੱਥੇ ਵਿੱਚ ਆ ਕੇ ਗੱਡੀ ਵੱਜੀ ਖੰਭੇ ਤੇ, ਤੇ ਗੱਡੀ ਦੇ ਵਿੱਚ 4-5 ਜਣੇ ਸੀਗੇ ਤੇ ਉਹਨਾਂ ਨੂੰ ਅਸੀਂ ਬਾਹਰ ਕੱਢਿਆ। ਬਾਹਰ ਕੱਢਦੇ ਉਹਨਾਂ ਸਿਰ ਸੁਰ ਕਾਫੀ ਪਾਟੇ ਹੋਏ ਸੀ, ਖੂਨ ਨਿਕਲਿਆ ਹੋਇਆ ਸੀਗਾ ਤੇ ਇੱਕ ਛੋਟੀ ਜਿਹੀ ਬੱਚੀ ਵੀ ਸੀਗੀ, ਉਹਦਾ ਵੀ ਸਿਰ ਸੁਰ ਪਾਟੇ ਸੀ। ਬਾਅਦ 'ਚ ਅਸੀਂ ਉਹਨਾਂ ਨੂੰ ਥਾਣੇ ਛੱਡ ਕੇ ਆਏ ਸੀਗੇ ਜੀ।
ਮਤਲਬ ਡਰਦੇ ਪਏ ਸੀ ਥਾਣੇ ਜਾਣ ਤੋਂ ਵੀ?
ਡਰਦੇ ਪਏ ਸੀ। ਉਹਨਾਂ ਨੇ ਕਹਿੰਦੇ ਜੀ ਦੁਬਾਰਾ ਇੱਥੇ ਆ ਕੇ ਇੱਟਾਂ ਮਾਰੀਆਂ ਹੈਗੀਆਂ ਉਹਨਾਂ ਨੇ।
ਇਹਦੇ ਤੇ ਇੱਟਾਂ ਉੱਟਾਂ ਵੱਜੀਆਂ ਉਹੀ ਹੈ।
ਤੇ ਕਹਿੰਦੇ ਦੁਬਾਰਾ ਅਸੀਂ ਕਹਿੰਦੇ ਸਿਵਲ ਹਸਪੀਟਲ ਜਾ ਰਹੇ ਸੀ ਅਸੀਂ, ਕਹਿੰਦੇ ਦੁਬਾਰਾ ਅਸੀਂ ਇੱਟਾਂ ਮਾਰੀਆਂ ਉਹਨਾਂ ਨੇ। ਕਹਿੰਦੇ ਵੀ ਉਹ ਕਹਿੰਦੇ ਵੀ ਦੁਬਾਰਾ ਪੁਲਿਸ ਬੁਲਾਓ ਤੁਸੀਂ, ਵੀ ਸਾਨੂੰ ਡਰ ਰਸਤੇ 'ਚ ਮਾਰ ਦੇਣ। ਫਿਰ ਅਸੀਂ ਇਹਨਾਂ ਦਾ ਬ੍ਰਦਰ ਸੀਗਾ, ਅਸੀਂ ਦੁਬਾਰੇ ਉਹਨਾਂ ਨੂੰ ਥਾਣੇ ਛੱਡ ਕੇ ਆਏ ਜਾ ਕੇ।
ਭਾਈ ਦਹਿਸ਼ਤ ਇੰਨੀ ਹੋ ਗਈ ਨਾ, ਜਿਹੜੇ ਅੱਜਕੱਲ੍ਹ ਦੀ ਪੰਜੀਰੀ ਜੰਮਦੀ ਪਈ ਨਾ, ਉਹ ਬਸ ਲੜਾਈਆਂ ਦੇ ਅੰਤਰ ਤੇ ਆ ਬਸ, ਹੋਰ ਕੁਛ ਨਹੀਂ। ਨਾ ਪੜ੍ਹਾਈ ਨਾ ਲਿਖਾਈ ਸੀ, ਬਸ ਇਹ ਲੜਾਈਆਂ ਦੇ ਕੰਮ ਤੇ ਆ ਗਈ ਹੈ। ਹੁਣ ਪਰਿਵਾਰ ਭਾਈ ਇੰਨਾ ਡਰਿਆ ਸੀ ਨਾ, ਪੁੱਛਣਾ ਤੁਸੀਂ ਬਸ। ਉਹ ਪਰਿਵਾਰ ਕਹਿੰਦਾ ਅਸੀਂ ਜਾਣ ਲੱਗੇ ਸੇਫ ਨਹੀਂ ਹੈਗੇ, ਅਸੀਂ ਛੱਡ ਕੇ ਜਾ ਕੇ, ਇੱਕ ਮੇਰਾ ਵੱਡਾ ਭਰਾ ਸੀਗਾ, ਨਾਲ ਭਾਜੀ ਸੀਗੇ, ਦੋ ਤਿੰਨ ਬੰਦੇ ਹੋਰ ਛੱਡ ਕੇ ਜਾ ਕੇ ਉਹਨਾਂ ਨੂੰ ਬਸ
ਉਹੀ ਪਤਾ ਸੀ।
ਥਾਣੇ।
ਹਾਂਜੀ ਥਾਣੇ। ਫਿਰ ਥਾਣੇ ਕੋਲ ਪੀਸਰ ਲੈ ਗਏ ਉਹਨੂੰ ਆਪਾਂ ਨੂੰ ਸਿਵਲ 'ਚ, ਨਹੀਂ ਤਾਂ ਉਹ ਜਾਂਦੇ ਵੀ ਨਹੀਂ ਸੀ ਡਰਦੇ ਮਾਰੇ ਇੱਥੋਂ ਦੀ।
ਨਹੀਂ ਨਹੀਂ, ਮਤਲਬ ਕੀ ਸੀਗਾ ਕਿ ਇੰਨੀ ਦਹਿਸ਼ਤਗਰਦੀ ਸੀਗੀ?
ਹਾਂਜੀ ਭਾਜੀ, ਬਹੁਤ ਜ਼ਿਆਦਾ। ਉਹਨਾਂ ਬਸ ਸਿਰ ਪਾਟੇ ਸੀ ਪੂਰੇ, ਇੱਥੋਂ ਖੂਨ ਕਿਸੇ ਕਿੱਥੋਂ ਖੂਨ, ਕਿਸੇ ਕਿੱਥੋਂ ਖੂਨ ਆ ਰਿਹਾ ਭਾਈ।
ਬੱਚੀ ਦਾ ਹਾਲਾਤ ਕੀ ਸੀਗੇ?
ਬੱਚੇ ਵੀ ਮੂੰਹ 'ਚ ਪੂਰਾ ਖੂਨ ਆ ਰਿਹਾ ਸੀਗਾ ਜੀ, ਮੂੰਹ 'ਚ ਪੂਰਾ ਖੂਨ ਆ ਰਿਹਾ ਸੀ। ਬੱਚੀ ਬੋਲਣ ਡਰਦੀ ਪਈ ਸੀ, ਪੂਰੀ ਕੰਬਦੀ ਸੀ। ਉਹਦੇ ਫਾਦਰ ਸਾਹਿਬ ਨੂੰ ਕਹਿੰਦੇ ਸੀਗੇ ਕਿ ਪਿੱਛੇ ਬੋਲ, ਉਹਦੀ ਆਵਾਜ਼ ਤੱਕ ਨਿਕਲੀ ਸੀ ਭਾਈ ਮੂੰਹ 'ਚੋਂ, ਇਹੋ ਜਿਹਾ ਹਾਲਾਤ ਸੀ ਬੱਚੀ ਦੇ।
ਮਤਲਬ ਇਹ ਟੋਇਆ ਬਦਨਾਮ ਹੋ ਚੁੱਕਾ ਵਾ ਕਿ ਟਿੱਬਾ ਰੋਡ ਬਦਨਾਮ ਹੋ ਚੁੱਕਾ?
ਪੂਰਾ ਬਸ ਸਮਝ ਲਓ ਬਸ
ਪੂਰਾ ਬਦਨਾਮ,
ਟਿੱਬਾ ਰੋਡ ਪੂਰਾ ਬਦਨਾਮ ਹੋ ਚੁੱਕਾ।
ਇਸ ਹਿਸਾਬ ਨਾਲ ਸਮਝ ਲਓ ਬਸ, ਦਹਿਸ਼ਤ ਇਹੋ ਜਿਹੀ ਹੋਈ ਹੈ ਇਸ ਟਾਈਮ।
ਮਤਲਬ ਗੈਂਗਸਟਰਵਾਦ ਜਾਂ ਕਿਹਾ ਜਾ ਸਕੇ ਕਿ ਤਲਵਾਰਾਂ, ਕਿਰਪਾਨਾਂ, ਖੰਡੇ ਜੋ ਵੀ ਕੁਝ ਹੁੰਦਾ, ਸਾਰਾ ਕੁਝ ਆਮ ਗੱਲਾਂ ਹੋ ਗਈਆਂ।
ਹਾਂਜੀ ਭਾਜੀ, ਹੁਣ ਫੈਮਿਲੀ ਸੀ ਪੂਰੀ, ਇੱਕ ਜਨਾਨੀ ਸੀ, ਦੋ ਬੱਚੇ ਸੀ ਉਹਦੇ ਨਾਲ, ਇੱਕ ਘਰ ਵਾਲਾ ਆਪਸ ਜਿਹੜਾ ਚਲਾ ਰਿਹਾ ਸੀਗਾ। ਉਹ ਗੱਡੀ ਹੋਈ ਸਾਨੂੰ ਬੇਕਾਬੂ ਹੋਈ ਕਿ ਇੱਥੇ ਵੱਜੀ ਖੰਭੇ ਜਾ ਕੇ, ਤੇ ਖੰਭੇ ਦਾ ਹਾਲਤ ਹੀ ਖੁਦ ਦੱਸੋ ਕੀ ਹਾਲ ਹੋਣਾ ਬੰਦਾ।
ਮਤਲਬ ਪਿੱਛੇ ਹੋਣੇ ਨੇ ਉਹ, ਤਾਂ ਕਰਕੇ ਬੇਕਾਬੂ ਹੋ ਗਈ ਗੱਡੀ।
ਹਾਂਜੀ, ਬੇਕਾਬੂ ਹੋਈ ਉਹਦੇ ਬਾਈ ਪੂਰੀ, ਜਿਹੜੀ ਟੋਇਆ 'ਚ ਕਹਿੰਦੇ ਸਰ ਤੇ ਹਮਲਾ ਹੋ ਚੁੱਕਾ ਵਾ ਇੱਕ ਵਾਰ।
ਟੋਇਆਂ ਦੇ ਵਿੱਚ
ਹਾਂਜੀ, ਹਮਲਾ ਹੋ ਕੇ ਫਿਰ ਆਏ ਸੀਗੇ ਉੱਪਰ ਉਹ।
ਮੈਡੀਕਲ ਕਰਾਉਣ ਚ
ਹਾਂਜੀ, ਮੈਡੀਕਲ ਚਲੇ ਬਾਈ।
ਉਹ ਕਹਿੰਦੇ ਵੀ ਸਾਡੀ ਪਹਿਲਾਂ ਵੀ ਲੜਾਈ ਹੋਈ ਸੀਗੀ, ਵੀ ਪਹਿਲਾਂ ਵੀ ਸਾਡੇ ਪਰਚੇ ਪੁਰਚੇ ਹੋਏ ਸੀਗੇ ਉਹਨਾਂ ਦੇ, ਉਹਨਾਂ ਲੜਾਈ ਹੋਈ, ਦੁਬਾਰਾ ਫੇਰ ਉਹਨਾਂ ਲੜਾਈ ਕੀਤੀ ਹੈਗੀ ਆ। ਉਹਨਾਂ ਨੇ ਇਹ ਗੱਲ ਕੀਤੀ।
ਰੁਕਦੀਆਂ ਨਹੀਂ ਲੜਾਈਆਂ।
ਨਹੀਂ ਭਾਜੀ, ਬਿਲਕੁਲ ਨਹੀਂ।
ਪੁਲਿਸ ਕਿੱਦਾਂ ਆਈ ਫਿਰ? ਕਿੰਨੀ ਦੇਰ ਬਾਅਦ ਆਈ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਕੀਤੀ?
ਆਹ ਲੜਾਈ ਨਾ ਆਪਣੇ ਟੋਇਆਂ 'ਚ ਪੁਨੀਤ ਨਗਰ 'ਚ ਗੁਰਦੁਆਰਾ ਧਰਮਸ਼ਾਲਾ ਰਵਿਦਾਸ, ਉੱਥੇ ਲੜਾਈ ਹੋਈ ਆ। ਉੱਥੇ ਲੜਾਈ ਆ, ਉਸ ਤੋਂ ਬਾਅਦ ਇੱਧਰ ਨੂੰ ਆਏ ਆ, ਫਿਰ ਭੱਜਦੇ ਭੱਜਦੇ ਇੱਥੇ ਫਿਰ ਦੁਬਾਰਾ ਹਮਲਾ ਇਹਨਾਂ ਤੇ ਹੋਇਆ। ਫਿਰ ਉਹਨਾਂ ਗੱਡੀ ਵੀ ਕਾਬੂ ਹੋ ਗਈ, ਫਿਰ ਇੱਥੇ ਜਾ ਕੇ ਉਹਨਾਂ ਵੱਜੀ ਇਹਨਾਂ ਦਾ।
ਤੇ ਮੁਲਾਜ਼ਮ
ਮੁਲਾਜ਼ਮ ਸੀਗੇ ਨਾਲ।
ਮੁਲਾਜ਼ਮ ਟੋਏ 'ਚ ਵੀ ਸੀਗੇ, ਤਿੰਨ ਮੁਲਾਜ਼ਮ ਔਨ the spot ਸੀਗੇ, ਪਰ ਉਹ ਚੱਲੇ ਸਿਵਲ ਉਹਨਾਂ ਪਰਚਾ ਕਰਾਉਣ, ਤੇ ਉਸ ਤੋਂ ਬਾਅਦ ਉੱਥੇ ਆ ਕੇ ਉਹ ਕਹਿੰਦੇ ਫਿਰ ਸਾਡੇ ਤੇ ਹਮਲਾ ਕੀਤਾ, ਜੋ ਸਾਡੀ ਗੱਡੀ 'ਚ ਖੰਭੇ 'ਚ ਵੱਜੀ ਜਾ ਕੇ ਫਿਰ।
ਇੱਟਾਂ ਪੱਥਰ ਮਾਰੇ, ਜੋ ਆ ਸ਼ੀਸ਼ੇ ਦੇ ਨਿਸ਼ਾਨ ਇੱਟਾਂ ਦੇ ਮਾਰੇ, ਤਾਂ ਹੀ ਇੱਥੇ ਆ ਕੇ ਬੇਕਾਬੂ ਹੋਈ।
ਹਾਂਜੀ, ਕੁਛ ਵੀ ਕਹਿ ਸਕਦੇ ਆਪਾਂ। ਇਹ ਤਾਂ ਭਾਈ ਬੇਕਾਬੂ ਹੀ, ਆਪਾਂ ਤਾਂ ਮੌਕੇ ਤੇ ਨਹੀਂ ਸੀਗੇ, ਆਪਾਂ ਦੁਕਾਨ 'ਚੋਂ ਬਾਹਰ ਆਇਆ ਨਾ, ਉਹ ਦੇਖਿਆ ਗੱਡੀ ਪੂਰੀ ਟੁੱਟ ਚੁੱਕੀ ਸੀ, ਉਹ ਡਰੇ ਪਏ ਸੀ ਵਿਚਾਰੇ ਪੂਰੇ।
ਮਤਲਬ ਖੰਭਾ ਨਾ ਹੁੰਦਾ ਤੁਸੀਂ ਅੰਦਰ ਗਏ ਸੀਗੇ ਫਿਰ?
ਪੱਕੇ ਗਏ ਸੀ ਭਾਈ, ਸਾਡੇ ਦੁਕਾਨ ਅੰਦਰ ਗੱਡੀ ਸੀਗੀ, ਅਸਲ ਵਿੱਚ ਪਿੱਲਰ ਜਿਹੜਾ ਖੜਾ ਨਾ, ਆ ਪਿੱਲਰ ਗਿਆ ਸਾਡਾ, ਇਹ ਤਾਂ ਪੱਕਾ ਸੀ। ਉਹ ਇੰਨੇ ਖੋਫ 'ਚ ਸੀਗੇ ਵਿਚਾਰੇ, ਫੈਮਿਲੀ ਪੂਰੀ, ਬੱਚੀ ਕੋ ਬੋਲ ਵੀ ਨਹੀਂ ਹੁੰਦਾ, ਛੋਟੀ ਬੱਚੀ ਕੋ ਬੋਲ ਵੀ ਨਹੀਂ ਹੋ ਰਿਹਾ ਸੀਗਾ, ਉਹ ਖੂਨ 'ਚ ਮੂੰਹ 'ਚ ਖੂਨ ਆ ਰਿਹਾ।
ਯਾਰ ਹੁਣ Ludhiana ਸ਼ਹਿਰ ਦੀ ਗੱਲ ਕਰ ਲਈਏ, Ludhiana ਸ਼ਹਿਰ ਜਾਂ ਪੂਰਾ ਪੰਜਾਬ ਹੁਣ ਸੇਫ ਤਾਂ ਨਹੀਂ ਲੱਗਦਾ ਤੁਹਾਨੂੰ ਕਿੱਥੇ? ਤੁਹਾਨੂੰ ਲੱਗਦਾ ਸੇਫ?
ਭਾਈ ਹਾਲਾਤ ਇਹ ਹੋਏ
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਸੇਫ ਨਹੀਂ ਹੈਗਾ।
ਪ੍ਰਸ਼ਾਸਨ ਫਿਰ ਕੀ ਕਰ ਸਕਦਾ ਇਹਦੇ 'ਚ?
ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੁਣ।
ਪ੍ਰਸ਼ਾਸਨ ਕੀ ਕਰ ਸਕਦਾ?
ਭਾਈ, ਪ੍ਰਸ਼ਾਸਨ ਚਾਹੇ ਸਖਤਾਈ ਕਰ ਸਕਦਾ ਹੈ, ਪਰ ਪ੍ਰਸ਼ਾਸਨ ਉਹਦਾ ਕੁਝ ਕਰਦਾ ਹੀ ਨਹੀਂ ਪਿਆ। ਸੋ ਸੁਣਵਾਈ ਸੁਣੇ ਨਾ, ਹਰ ਇੱਕ ਸੁਣਵਾਈ ਸੁਣੇ, ਇਸ ਟਾਈਮ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਹਦੇ ਹਾਲਾਤ ਕਿੱਦਾਂ ਚੱਲ ਰਹੇ ਆ, ਪਰ ਪ੍ਰਸ਼ਾਸਨ ਨੂੰ ਕੋਈ ਮਤਲਬ ਹੀ ਨਹੀਂ ਹੈ ਮੈਨੂੰ ਲੱਗਦਾ। ਨਹੀਂ ਉਹ ਫੈਮਿਲੀ ਦਾ ਡਰ ਸਕਦੀ ਹੈ ਜੋ ਕਿਸ ਤੇ ਕਾਂਡ ਭਾਈ ਕੁਝ ਵੀ ਹੁੰਦਾ, ਫੈਮਿਲੀ ਪ੍ਰਸ਼ਾਸਨ ਸਪੋਰਟ ਕਰਨੀ ਉਹਦੀ ਫੈਮਿਲੀ ਦੀ।
ਤੇ SHO ਸਾਹਿਬ ਕਿੱਥੇ ਸੀ ਫਿਰ?
SHO ਸਾਹਿਬ ਮੌਕੇ 'ਤੇ ਥਾਣੇ 'ਤੇ ਹੀ ਸੀਗੇ, ਉਹਨਾਂ ਨੇ ਨਾਲ ਫੋਰਸ ਭੇਜੀ ਉਹਨਾਂ ਦੇ ਅਤੇ ਨਾਲ ਉੱਥੇ ਗਏ, ਉਹਨਾਂ ਨੂੰ ਗੱਡੀ ਕਰਾ ਕੇ ਦਿੱਤੀ ਆ ਅਤੇ ਨਾਲ ਭੇਜੇ ਉਹਨਾਂ ਨੂੰ ਉੱਥੇ ਸਿਵਲ ਹਸਪਤਾਲ, ਨਾਲ ਮੁਲਾਜ਼ਮ ਭੇਜੇ ਸੀ ਉਹਨਾਂ ਨੇ, ਨਾਲ ਭੇਜੇ ਸੀ।
ਮੁਲਾਜ਼ਮ ਨਾਲ ਭੇਜ। ਤੁਸੀਂ ਮਹਿਲਾ ਹੋ, ਸੋਚਦੇ ਹੋ ਕਿ ਲੁਧਿਆਣੇ 'ਚ ਸੁਰੱਖਿਅਤ ਹੋ? ਕੀ ਲੱਗਦਾ ਤੁਹਾਨੂੰ?
ਹਾਂ, ਬਸ ਹੁਣ ਕੀ ਦੱਸੀਏ ਭਾਜੀ।
ਲੱਗਦਾ ਕੀ ਹੈ, ਤੁਸੀਂ ਰਹਿ ਸਕਦੇ ਹੋ ਕਿ ਨਹੀਂ?
ਨਾ, ਏਦਾਂ ਦੇ ਮਾਹੌਲ 'ਚ ਕਿੱਦਾਂ ਕੋਈ।
ਰਹਿਣ ਦਾ ਹੁਣ ਇੱਥੇ ਦਿਲ ਕਰਦਾ ਵਾ ਕੋਈ ਰਹਿ ਸਕਦੇ ਇਸ ਮਾਹੌਲ ਤੇ? ਤੁਸੀਂ ਰਹਿ ਸਕਦੇ ਹੋ? ਨਹੀਂ ਰਹਿ ਸਕਦੇ। ਇੱਥੇ ਪੁਲਿਸ ਆਂਦੀ, ਉਹ ਵੀ ਕਮਿਸ਼ਨ ਹੀ ਖਾ ਕੇ ਚਲ ਜਾਂਦੀ ਹੈ। ਜਦੋਂ ਦੀ ਇਹ ਭੋਲੇ ਦੀ ਸਰਕਾਰ ਆਈ ਹੈ ਨਾ, ਉਹਦੇ ਤੇ ਸਾਰਾ ਇੱਥੇ ਗੰਦ ਪੈ ਗਿਆ।
ਪਹਿਲੇ ਸਹੀ ਸੀ,
ਪਹਿਲਾਂ ਬਹੁਤ ਸਹੀ ਸੀਗਾ, ਇੰਨਾ ਗੰਦ ਨਹੀਂ ਸੀਗਾ, ਹੁਣ ਜ਼ਿਆਦਾ ਗੰਦ ਹੋ ਗਿਆ।
ਮਤਲਬ ਪੁਲਿਸ ਕਾਰਵਾਈ ਨਹੀਂ ਕਰਦੀ।
ਨਹੀਂ ਕਰਦੀ, ਕੁਛ ਨਹੀਂ ਕਰਦੀ ਹੈ।
ਯਾਰ ਬਾਈ, ਇੱਥੇ PCR ਕਦੀ ਆਂਦੀ ਦੇਖਦੇ ਹੋ? PCR ਨੂੰ ਆਂਦੇ ਕਦੀ ਦੇਖਦੇ ਹੋ?
ਕਦੀ ਵੀ ਨਹੀਂ ਭਾਜੀ, ਇੱਧਰ ਦਾ ਨਾ ਇੰਨਾ ਇਹਦਾ ਇਸ ਏਰੀਏ 'ਚ ਇੰਨਾ ਕੁ ਬੁਰਾ ਹਾਲ ਹੈਗਾ ਨਾ, ਲੜਾਈਆਂ ਝਗੜੇ ਗੁੰਡਾਗਰਦੀ 24 ਘੰਟੇ ਇੱਥੇ ਚੱਲਦੀ ਰਹਿੰਦੀ ਹੈਗੀ ਆ ਬਸ।
ਭਾਈ ਭਾਈ ਲੰਘਦੀ ਹੈ ਪੀਸੀਆਰ ਤਾਂ ਲੱਗ ਚੱਲਦੀ ਆ।
ਇੱਥੇ ਕਿਸੇ ਦਾ ਕੋਈ ਉਹ ਨਹੀਂ ਹੈ, ਕਦੀ ਪੁਲਿਸ ਨਹੀਂ ਆਉਂਦੀ, ਕਦੀ ਕੁਛ ਨਹੀਂ ਹੁੰਦਾ, ਲੜਾਈ ਹੁੰਦੀ ਟਾਈਮ ਤੋਂ ਪਹਿਲਾਂ ਪੁਲਿਸ ਆਉਂਦੀ ਨਹੀਂ ਇੱਥੇ।
ਸੇਫ ਰਹਿ ਸਕਦੀ ਹੈ ਨਾ ਜੈਂਟਸ ਕੋਈ ਸੇਫ ਰਹਿ ਸਕਦਾ?
ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਕੋਈ ਨਹੀਂ ਇੱਥੇ ਸੇਫ ਰਹਿ ਸਕਦਾ ਜੀ। ਇੱਥੇ ਇੰਨਾ ਗੰਦ ਪੈ ਗਿਆ, ਇਹ ਗੰਦ ਨੂੰ ਕੱਢੋ ਬਾਹਰ।
ਇਹ ਜਦੋਂ ਦੀ ਸਰਕਾਰ ਆਈ ਹੈ ਨਾ, ਜਦੋਂ ਜ਼ਿਆਦਾ ਗੰਦ ਪੈ ਗਿਆ, ਨਹੀਂ ਇੰਨਾ ਗੰਦ ਨਹੀਂ ਸੀਗਾ।
ਸਰਕਾਰ ਦਾ ਤਾਂ ਕਸੂਰ ਨਹੀਂ ਹੈ, ਦਹਿਸ਼ਤਗਰਦਾਂ ਦਾ ਕਸੂਰ ਹੈ, ਕਿਉਂਕਿ ਦਹਿਸ਼ਤਗਰਦੀ ਜਿਹੜੇ ਕਰਦੇ ਨੇ ਉਹਨਾਂ ਨੂੰ ਖੋਫ ਨਹੀਂ ਰਿਹਾ ਮੇਰੇ।
ਖੋਫ ਨਹੀਂ ਰਿਹਾ ਭਾਈ, ਇਹ ਗੱਲ ਤਾਂ ਸੱਚ ਹੈ। ਹੁਣ ਪਹਿਲਾਂ ਸੀ ਆਪਾਂ ਜਿਹੜੇ ਬੱਚੇ ਪੜ੍ਹਦੇ ਸੀ, ਆਪਣਾ ਟਾਈਮ ਟੂ ਟਾਈਮ ਹੁੰਦੀ ਟਿਊਸ਼ਨਾਂ ਦੀ। ਹੁਣ ਤੁਸੀਂ ਹਰ ਚੌਂਕ ਦੇਖੋਗੇ ਪੰਜ ਸੱਤ ਬੱਚੇ ਖੜੇ ਹੁੰਦੇ ਆ ਮੁੰਡੇ ਖੁੰਡੇ। ਇਹ ਗੱਲ ਜ਼ਿਆਦਾ ਵੱਧ ਗਈ ਆ, ਪਹਿਲਾਂ ਕੰਮ ਨਹੀਂ ਸੀ ਹੁੰਦਾ। ਹੁਣ ਹਰ ਚੌਂਕ ਸ਼ਾਮੀ ਲਾ ਲਓ ਤੁਸੀਂ, ਸ਼ਾਮ ਭਾਈ ਟਾਵਰ ਕੋ ਮੈਂ ਕਿਹਾ 15-20 ਬੰਦੇ ਉੱਥੇ ਖੜੇ ਹੁੰਦੇ ਆ, ਉਹ ਟਾਵਰ ਕੋ 15 ਬੰਦੇ ਖੜੇ ਹੁੰਦੇ ਆ, ਕੋਈ ਕਿਸੇ ਚੌਂਕ 'ਚ ਖੜੇ ਹੁੰਦੇ ਜੀ।
ਇਹ Ludhiana ਦਾ
ਧੀ ਭੈਣ ਦੇ ਬਾਹਰ ਆਉਣਾ ਮੁਸ਼ਕਲ ਹੋ ਗਿਆ ਇਸ ਟਾਈਮ ਸਭ ਲੋਕ।
ਸਰਕਾਰ ਆ ਵੀ ਕਰੇ ਨਾ, ਲਾਈਟ ਲੂਟ ਕਿੱਥੇ ਲਗਵਾ ਹੀ ਨਹੀਂ ਰਹੀ ਹੈ। ਉੱਥੇ ਲਾਈਟ ਹੁੰਦੀ ਨਹੀਂ ਹੈ ਉੱਥੇ, ਚੋਰ ਚੱਕ ਜ਼ਿਆਦਾ ਉੱਥੇ ਉੱਥੇ ਪੈਂਦੇ ਆ। ਸਰਕਾਰ ਨੂੰ ਚਾਹੀਦਾ ਉੱਥੇ ਲਾਈਟ ਲੂਟ ਲਗਾਵੇ।
ਸਾਡੇ ਇੱਥੇ ਏਰੀਏ ਦੇ ਵਿੱਚ ਵੀ ਉਸ ਰੋਡ ਦੇ ਉੱਤੇ ਰਾਤ ਨੂੰ ਕਿਸੇ ਨਾ ਕਿਸੇ ਨੂੰ ਫੜਿਆ ਹੁੰਦਾ ਵਾ, ਕਿਸੇ ਨੂੰ ਲੁੱਟ ਲੈਂਦੇ ਆ, ਕੁਛ ਨਹੀਂ। ਪੁਲਿਸ ਨੂੰ ਪਹਿਲਾਂ ਵੀ ਕੰਪਲੇਂਟ ਲਿਖਾਈ, ਕੋਈ ਹੱਲ ਨਹੀਂ ਹੁੰਦਾ ਜੀ ਇੱਥੇ।
Ludhiana ਦਾ ਪੁਨੀਤ ਨਗਰ ਹੈ, ਜਿੱਥੇ ਆ ਆਟੋ ਜਿਹੜਾ ਹੈ ਖੰਭੇ ਦੇ ਵਿੱਚ ਵੱਜਿਆ। ਨੈਸ਼ਨਲ ਕਲੋਨੀ ਹੈ ਇਹ, ਉੱਥੇ ਦੇ ਹਾਲਾਤ ਦਿਖਾਏ ਜਾ ਰਹੇ। ਆਟੋ ਜਿਹੜਾ ਇਸ ਖੰਭੇ ਦੇ ਵਿੱਚ ਵੱਜਦਾ, ਪਰਿਵਾਰ ਜਿਹੜਾ ਪਰਿਵਾਰ ਨੂੰ ਮਹੱਲੇ ਵਾਲੇ ਕੱਢਦੇ ਨੇ। ਪਰਿਵਾਰ ਦੇ ਵਿੱਚ ਛੋਟੀ ਗੁੜੀਆ ਵੀ ਹੁੰਦੀ ਜਿਹਦੇ ਮੂੰਹ ਚੋਂ ਖੂਨ ਆਉਂਦਾ। ਦੇਖਦੇ ਹਾਂ, ਐਸਐਚਓ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਮਾਮਲਾ ਕੀ ਸੀਗਾ, ਲੜਾਈ ਝਗੜਾ ਕਿੱਥੇ ਹੋਇਆ ਸੀਗਾ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਇਸ ਸਮੇਂ ਜੇਰੇ ਇਲਾਜ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਹੈ। ਜੋ ਟਿੱਬਾ ਰੋਡ ਇਲਾਕੇ ਦੇ ਵਿੱਚ ਇੱਕ ਆਟੋ ਜਿਹੜਾ ਹੈ ਉਹਦੇ 'ਚ ਵੱਜਿਆ ਸੀ ਖੰਭੇ ਦੇ ਵਿੱਚ। ਸਾਡੇ ਨਾਲ ਮੁਲਾਜ਼ਮ ਮੌਜੂਦ ਹੈ, ਗੱਲਬਾਤ ਕਰਦੇ। ਸਰ, ਕੀ ਹੈ ਪੂਰਾ ਮਾਮਲਾ ਦੱਸੋਗੇ?
ਹਾਂਜੀ ਸਰ, ਇਹ ਰਾਤ ਇਹਨਾਂ ਦੀ ਕੱਲ੍ਹ 6 ਵਜੇ ਲੜਾਈ ਹੋਈ ਸੀ। ਕਾਫੀ ਇੱਕ ਦੂਜੇ ਦੇ ਨਹੀਂ ਇੱਟਾਂ ਰੋੜੇ ਮਾਰੇ ਤੇ ਇਹਨਾਂ ਦਾ ਪਹਿਲਾਂ ਵੀ ਲੜਾਈ ਝਗੜੇ ਦਾ ਕੇਸ ਦਰਜ ਹੈ ਥਾਣੇ ਟਿੱਬੇ ਇੱਥੇ। ਉਹਦੀ ਤਫਤੀਸ਼ ਵੀ ਅੰਡਰ ਇਨਵੈਸਟੀਗੇਸ਼ਨ ਹੈ ਮੁਕੱਦਮਾ ਉਹ। ਅਤੇ ਰਾਤ ਵੀ ਕੱਲ੍ਹ ਲੜ ਪਏ ਉੱਥੇ, ਮੌਕੇ 'ਤੇ ਪੁਲਿਸ ਮੁਲਾਜ਼ਮ ਪਹੁੰਚੇ ਸੀ ਅਤੇ ਉਹਨੇ ਦੇਖਿਆ ਵੀ ਕਾਫੀ ਇੱਟਾਂ ਰੋੜਾਂ ਇੱਕ ਦੂਜੇ ਦੇ ਵਰਾਈਆਂ ਦੋਨੋਂ ਪਾਰਟੀਆਂ ਨੇ ਅਤੇ ਜ਼ਖਮੀ ਵੀ ਹੋਏ ਆ ਅਤੇ ਇਹਨੀ ਆਪਣੇ ਮੈਡੀਕਲ ਕਰਾਇਆ, ਜਿਹਦੀਆਂ ਆਪਾਂ ਲੀਗਲ ਰਿਪੋਰਟਾਂ ਮੈਡੀਕਲ ਲੈ ਕੇ ਆਏ ਹਾਂ ਅੱਜ। ਜੋ ਬਿਆਨ ਦੇਣਗੇ ਉਹਦੇ ਅਨੁਸਾਰ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੁਲਵਿੰਦਰ ਜੀ, ਰਾਤੀ ਜਿਹੜਾ ਆਟੋ ਜਿਸ ਫੈਮਿਲੀ ਦਾ ਵੱਜਿਆ ਸੀਗਾ, ਉਹ ਉੱਥੇ ਲੋਕ ਜਿਹੜੇ ਸੀਗੇ, ਜਿਨ੍ਹਾਂ ਲੋਕਾਂ ਨੇ ਉਹਨੂੰ ਬਾਹਰ ਕੱਢਿਆ, ਉਹ ਕਹਿ ਰਹੇ ਸਾਨੂੰ ਬਚਾ ਲਓ, ਬਚਾ ਲਓ, ਬਚਾ ਲਓ। ਕੀ ਆਖਿਰ ਦੂਜੇ ਸ਼ੱਕ ਪਾਸੋਂ ਦੀ ਤਲਵਾਰਾਂ ਕਿਰਪਾਨਾਂ ਸੀਗੀਆਂ ਹੱਥਾਂ ਦੇ ਵਿੱਚ, ਜੋ ਇਹ ਰਾਹਗੀਰ ਲੋਕ ਦੁਕਾਨ ਵਾਲੇ ਕਹਿ ਰਹੇ ਨੇ?
ਨਹੀਂ, ਮੈਂ ਮੌਕੇ 'ਤੇ ਨਹੀਂ ਸੀਗਾ ਵੀ ਇਸ ਬਾਰੇ ਵੈਰੀਫਾਈ ਕਰ ਰਿਹਾ ਵੀ ਆਟੋ ਵੱਜਿਆ ਕਿਸ ਕਾਰਨ ਨਾਲ, ਵੀ ਬਿਜਲੀ ਇਹਨਾਂ ਕੋਲ ਆਪਣੇ ਆਪ ਵੱਜਾ ਵੀ ਜਾਂ ਕਿਹੜੇ ਕਾਰਨ ਵੱਜਾ, ਉਹਦੇ ਬਾਰੇ ਵੈਰੀਫਾਈ ਕਰਕੇ ਉਹ ਵੀ ਪਰਚੇ ਵਿੱਚ ਦਰਜ ਕੀਤਾ ਜਾਊਗਾ।
ਬਹੁਤ ਬਹੁਤ ਸ਼ੁਕਰੀਆ। ਸਾਡਾ ਕੁਲਵਿੰਦਰ ਸੀਗੇ ਥਾਣਾ ਟਿੱਬਾ ਤੋਂ ਆਈਓ ਨੇ, ਇਨਵੈਸਟੀਗੇਸ਼ਨ ਆਫੀਸਰ ਨੇ, ਜਿਸ ਮਾਮਲੇ ਦੀ ਤੁਹਾਡੇ ਅਸੀਂ ਗੱਲ ਕਰ ਰਹੇ ਹਾਂ। ਦੇਖਦੇ ਹਾਂ, ਪੁਲਿਸ ਕਹਿ ਰਹੀ ਹੈ ਕਿ ਮੈਡੀਕਲ ਲਿਆਏ ਗਏ ਨੇ। ਹੁਣ ਕੀ ਦੂਜੀ ਪਹਿਲੇ ਵੀ ਲੜਾਈ ਝਗੜਾ ਹੋਇਆ ਸੀ, ਜਿਨ੍ਹਾਂ ਦੇ ਪਰਚੇ ਦਰਜ ਥਾਣਾ ਟਿੱਬਾ 'ਚ ਹੀ ਨੇ, ਲੇਕਿਨ ਹੁੱਲੜਬਾਜ਼ਾਂ ਨੂੰ ਕਦੀ ਬਖਸ਼ਿਆ ਨਹੀਂ ਜਾਊਗਾ। Ludhiana ਕੈਮਰਾਮੈਨ ਅਮਿਤ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.